ਖੌਫਨਾਕ ਕਾਰਾ ਦੇਖਣ ਨੂੰ ਮਿਲਿਆ। ਜੀ ਹਾਂ, ਆਪਣੀ 23 ਸਾਲਾ ਘਰਵਾਲੀ ਨੂੰ ਅੱਗ ਲਾ ਕੇ ਤੇ ਜਿਉਂਦਾ ਸਾੜ ਦਿੱਤਾ ਹੈ, ਜਿਹੜੀ ਕਿ 6 ਮਹੀਨਿਆਂ ਦੀ ਗਰਭਵਤੀ ਸੀ। ਔਰ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਹਦੇ ਦੋ ਜੁੜਵਾ ਬੱਚੇ ਸਨ ਪੇਟ ਦੇ ਵਿੱਚ, ਤਾਂ 6 ਮਹੀਨਿਆਂ ਦੀ ਗਰਭਵਤੀ ਸੀਗੀ। ਔਰ ਪਹਿਲਾਂ ਦੱਸਿਆ ਜਾ ਰਿਹਾ ਕਿ ਉਹਦੇ ਹੱਥ ਪੈਰ ਜਿਹੜੇ ਹੈ ਉਹ ਰੱਸੀਆਂ ਦੇ ਨਾਲ ਬੰਨੇ ਗਏ ਤੇ ਉਸ ਤੋਂ ਬਾਅਦ ਮੰਜੀ ਦੇ ਉੱਪਰ ਹੀ ਉਸ ਨੂੰ ਅੱਗ ਲਾ ਦਿੱਤੀ ਗਈ ਔਰ ਜਿਹੜੀ ਘਰਵਾਲੀ ਹੈ ਉਸ ਨੂੰ ਜਿਉਂਦਿਆਂ ਸਾੜ ਦਿੱਤਾ ਗਿਆ। ਹੈਵਾਨੀਅਤ ਦੀਆਂ ਹੱਦਾਂ ਪਾਰ ਹੋਈਆਂ ਨੇ, ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਨੇ। ਖੌਫਨਾਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਇੱਕ ਘਰ ਵਾਲੇ ਦੇ ਵੱਲੋਂ। ਦੱਸਿਆ ਜਾ ਰਿਹਾ ਹੈ ਕਿ 2 ਕੁ ਸਾਲ ਹੀ ਹੋਏ ਸੀਗੇ ਅਜੇ ਵਿਆਹ ਹੋਏ ਨੂੰ ਔਰ 6 ਮਹੀਨਿਆਂ ਦੀ ਔਰਤ ਗਰਭਵਤੀ ਸੀਗੀ ਔਰ ਦੋ ਜੁੜਵਾ ਬੱਚਿਆਂ ਦੀ ਉਸਨੇ ਮਾਂ ਬਣਨਾ ਸੀ, ਪਰ ਉਸ ਤੋਂ ਪਹਿਲਾਂ ਹੀ ਉਹਦੇ ਪਤੀ ਦਾ ਇਹ ਖੌਫਨਾਕ ਤੇ ਹੈਰਾਨ ਕਰ ਦੇਣ ਵਾਲਾ ਕਾਰਾ ਜਿਹੜਾ ਉਹ ਦੇਖਣ ਨੂੰ ਮਿਲਿਆ। ਜਿਉਂਦੀ ਨੂੰ ਜਿਹੜਾ ਆ ਅੱਗ ਲਾ ਕੇ ਸਾੜ ਦਿੱਤਾ ਗਿਆ ਤੇ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਤੇ ਦਹਿਸ਼ਤ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ ਔਰ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਪੁਲਿਸ ਦੇ ਵੱਲੋਂ ਜਿਹੜਾ ਮੁਲਜ਼ਮ ਹੈ ਉਸ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਪੂਰਾ ਪਿੰਡ ਜਿਹੜਾ ਆ ਉਹ ਇਕੱਠਾ ਹੋਇਆ ਕਿ ਆਖਰਕਾਰ ਇਹ ਕਿਵੇਂ ਹੋ ਸਕਦਾ ਹੈ, ਕਿਉਂਕਿ ਕੋਈ ਛੋਟੀ ਮੋਟੀ ਘਟਨਾ ਨਹੀਂ ਹੈ, ਰੂਹ ਕੰਬਾਊ ਘਟਨਾ ਹੈ, ਦਿਲ ਦਹਿਲਾਉਣ ਵਾਲਾ ਕਾਰਨਾਮਾ ਜਿਹੜਾ ਉਹ ਕਰ ਦਿੱਤਾ ਗਿਆ ਹੈ। ਜਿੰਨੇ ਫੇਰੇ ਲਏ ਹੋਣ, ਜਿੰਨੇ ਲਾਵਾਂ ਲਈਆਂ ਹੋਣ, 7 ਜਨਮਾਂ ਦਾ ਸਾਥ ਦੇਣ ਦੇ ਵਾਅਦੇ ਕੀਤੇ ਹੋਣ, ਤਾਂ ਜੇਕਰ ਉਹ ਤੁਹਾਡੇ ਨਾਲ ਅਜਿਹਾ ਕਰ ਜਾਂਦਾ ਹੈ, ਤੁਹਾਨੂੰ ਜਿਉਂਦਿਆਂ ਨੂੰ ਅੱਗ ਲਾ ਕੇ ਸਾੜ ਦਿੰਦਾ ਹੈ, ਜਦ ਕਿ ਤੁਹਾਡੇ ਜਿਹੜਾ ਆ ਦੋ ਬੱਚਿਆਂ ਨੇ ਜਨਮ ਵੀ ਲੈਣਾ ਹੈ। 6 ਮਹੀਨਿਆਂ ਦੀ ਉਹ ਗਰਭਵਤੀ ਔਰਤ ਦੱਸੀ ਜਾ ਰਹੀ ਹੈ, ਜਿਸ ਦੀ ਮਹਿਜ਼ ਉਮਰ ਅਜੇ 23 ਸਾਲ ਦੱਸੀ ਗਈ ਹੈ। 23 ਸਾਲਾਂ ਦੀ ਸੀ ਉਹ ਔਰਤ ਜਿਹੜੀ 6 ਮਹੀਨਿਆਂ ਦੀ ਗਰਭਵਤੀ ਸੀ, ਜਿਨੇ ਦੋ ਬੱਚਿਆਂ ਨੂੰ ਜਨਮ ਦੇਣਾ ਸੀਗਾ, ਜੁੜਵਾ ਬੱਚਿਆਂ ਨੂੰ, ਪਰ ਉਸਦੇ ਘਰ ਵਾਲੇ ਦੇ ਵੱਲੋਂ ਇਹ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਨੇ ਉਹ ਪਾਰ ਕਰ ਦਿੱਤੀਆਂ ਗਈਆਂ ਨੇ, ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਨੇ। ਜਿਉਂਦੀ ਘਰਵਾਲੀ ਨੂੰ ਅੱਗ ਲਾ ਕੇ ਤੇ ਸਾੜ ਦਿੱਤਾ ਗਿਆ। ਹੱਥ ਪੈਰ ਬੰਨ੍ਹ ਕੇ ਮੰਜੇ ਦੇ ਉੱਪਰ ਹੀ ਉਸ ਨੂੰ ਅੱਗ ਲਾ ਦਿੱਤੀ ਗਈ ਹੈ। ਔਰ ਜਦੋਂ ਪੁਲਿਸ ਵਾਲੇ ਪਹੁੰਚਦੇ ਹੈ, ਲੋਕ ਆਂਢੀ ਗੁਆਂਢੀ ਪਿੰਡ ਦੇ ਲੋਕ ਪਹੁੰਚਦੇ ਹੈ, ਜਦੋਂ ਉਹ ਤਸਵੀਰ ਦੇਖਦੇ ਹੈ ਜਿਉਂਦੀ ਨੂੰ ਅੱਗ ਲਾਈ ਗਈ, ਉਹ ਸੜੇ ਹੋਏ ਦੀ ਤਸਵੀਰ ਦੇਖਦੇ ਹੈ, ਤਾਂ ਉਹ ਰੂਹ ਕੰਬ ਜਾਂਦੀ ਹੈ, ਦਿਲ ਜਿਹੜਾ ਆ ਉਹ ਦਹਿਲ ਜਾਂਦਾ ਹੈ। ਕਿਸੇ ਕਾਰਨ ਕਰਕੇ ਅਸੀਂ ਉਹ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦੇ। ਤਾਂ ਇਹ ਪਿੰਡ ਵਾਲਿਆਂ ਨੇ ਬੋਰੇ ਦੇ ਵਿੱਚ ਇਕੱਠਾ ਕਰਕੇ ਤੇ ਉਸ ਨੂੰ ਪਾਇਆ, ਕਿਉਂਕਿ ਰਾਖ ਬਣ ਚੁੱਕੀ ਸੀਗੀ ਔਰਤ, ਸੜ ਕੇ ਸਵਾਹ ਹੋ ਚੁੱਕੀ ਸੀਗੀ। ਹੌਸਲਾ ਕਿਵੇਂ ਪਿਆ ਦੇਖੋ ਤੁਸੀਂ, ਇੱਕ ਪਤੀ ਜਿਸ ਨੂੰ ਪਤਾ ਹੈ ਕਿ ਮੇਰੀ ਘਰਵਾਲੀ ਗਰਭਵਤੀ ਹੈ, ਮੇਰੇ ਦੋ ਜੁੜਵਾ ਬੱਚਿਆਂ ਨੇ ਜਨਮ ਲੈਣਾ ਹੈ, ਤਾਂ ਉਹ ਤਾਂ ਖੁਸ਼ੀ ਦੇ ਨਾਲ ਨਹੀਂ ਸਮਾਉਂਦਾ ਕਿ ਯਾਰ ਮੈਂ ਬਾਪ ਬਣਨ ਵਾਲਾ ਹੈ, ਮੇਰੇ ਦੋ ਬੱਚੇ ਹੋਣੇ ਹੈ, ਤਾਂ ਉਸ ਦੇ ਵੱਲੋਂ ਅਜਿਹੀ ਘਟਨਾ ਕਰ ਦਿੱਤੀ ਜਾਣੀ, ਅਜਿਹਾ ਖੌਫਨਾਕ ਕਾਰਾ ਕਰ ਦਿੱਤਾ ਜਾਣਾ। ਵੱਡੇ ਸਵਾਲ ਇਹ ਵੀ ਖੜੇ ਹੁੰਦੇ ਆ ਕਿ ਆਖਰਕਾਰ ਉਹਦੇ ਮਾਈਂਡ ਦੇ ਉੱਪਰ ਕੋਈ ਪ੍ਰੈਸ਼ਰ ਸੀਗਾ ਜਾਂ ਫਿਰ ਕੋਈ ਲੜਾਈ ਝਗੜਾ ਹੋਇਆ ਜਾਂ ਕਿਹੜੀ ਘਟਨਾ ਵਾਪਰ ਗਈ ਕਿ ਇੰਨਾ ਵੱਡਾ ਫੈਸਲਾ ਉਸਨੇ ਲਿਆ, ਇੰਨਾ ਵੱਡਾ ਕਾਰਾ, ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਉਸਨੇ ਦੇ ਦਿੱਤਾ ਕਿ ਆਪਣੀ ਹੀ ਘਰਵਾਲੀ ਨੂੰ ਜਿਉਂਦਿਆਂ ਜਿਹੜਾ ਆ ਉਹ ਸਾੜ ਦਿੱਤਾ ਅੱਗ ਲਾ ਕੇ। ਅਜੇ ਤੱਕ ਇਸ ਕਾਰਨਾਂ ਦਾ ਪਤਾ ਨਹੀਂ ਲੱਗ ਪਾਇਆ। ਹਾਲਾਂਕਿ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਾਰਨ ਕੀ ਰਹੇ ਨੇ, ਕਿਉਂ ਉਸ ਦੇ ਵੱਲੋਂ ਅਜਿਹੀ ਘਟਨਾ ਨੂੰ, ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕਾਰਨਾਂ ਦਾ ਪਤਾ ਲਗਾਉਣ ਦੀ ਪੁਲਿਸ ਕੋਸ਼ਿਸ਼ ਕਰ ਰਹੀ ਹੈ ਔਰ ਮੌਕੇ ਤੋਂ ਜਿਹੜਾ ਮੁਲਜ਼ਮ ਹੈ ਉਹ ਫਰਾਰ ਹੋਇਆ ਹੈ, ਤਾਂ ਉਸ ਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਨੇ ਇਹ ਯਕੀਨੀ ਬਣਾਇਆ ਔਨ ਕੈਮਰਾ ਕਿ ਅਸੀਂ ਜਲਦੀ ਤੋਂ ਜਲਦੀ ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲੈ ਕੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਵੀ ਬਣਦੀ ਹੈ ਕਾਨੂੰਨ ਮੁਤਾਬਕ ਉਹ ਕਰਾਂਗੇ। ਤਸਵੀਰਾਂ ਦੇਖ ਸਕਦੇ ਹੋ, ਬੋਰੇ ਦੇ ਵਿੱਚ ਉਸ ਲਾਸ਼ ਨੂੰ ਪਾਇਆ ਜਾ ਰਿਹਾ ਹੈ, ਰਾਖ ਬਣ ਚੁੱਕੀ ਹੈ ਉਹ ਲਾਸ਼। ਰੂਹ ਕੰਬਾਊ ਤਸਵੀਰਾਂ ਨੇ। ਰਈਏ ਦੇ ਕੋਲ ਬੂਲੇ ਨੰਗਲ ਪਿੰਡ ਹੈ ਜਿੱਥੇ ਦੀ ਇਹ ਘਟਨਾ ਹੈ। ਖੌਫਨਾਕ ਤੇ ਭਿਆਨਕ ਵਾਰਦਾਤ ਉੱਥੇ ਕੀਤੀ ਗਈ ਹੈ। ਇੱਕ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਨੂੰ ਜਿੰਦਾ ਅੱਗ ਲਾ ਕੇ ਸਾੜ ਦਿੱਤਾ ਗਿਆ। ਤਾਂ ਉਹ ਜਦੋਂ ਅਸੀਂ ਸੀਨ ਯਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਲੋਕ ਕਹਿ ਰਹੇ ਨੇ, ਜਿਵੇਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਪਹਿਲਾਂ ਹੱਥ ਬੰਨੇ ਗਏ, ਹੱਥ ਬੰਨ ਕੇ ਤੇ ਉਸ ਨੂੰ ਵਾਹਣ ਵਾਲੀ ਮੰਜੀ ਦੇ ਉੱਪਰ ਹੀ ਅੱਗ ਲਾ ਦਿੱਤੀ ਗਈ ਘਰ ਵਾਲੀ ਨੂੰ। ਆਖਰਕਾਰ ਇੰਨਾ ਵੀ ਕੀ ਜਿਹੜਾ ਆ ਉਹ ਝਗੜਾ ਹੋ ਗਿਆ, ਇੰਨਾ ਵੀ ਕੀ ਰੋਸਾ ਸੀਗਾ, ਇੰਨੀ ਵੀ ਕਿਹੜੀ ਗੱਲਬਾਤ ਦੋਵਾਂ ਦੇ ਵਿੱਚ ਹੋਈ ਕਿ ਇੰਨਾ ਗੁੱਸਾ ਚੜ ਗਿਆ, ਇੰਨਾ ਕ੍ਰੋਧ ਆ ਗਿਆ ਤੇ ਘਰ ਵਾਲੇ ਨੇ ਗੁੱਸੇ ਦੇ ਵਿੱਚ ਆਣ ਕੇ ਆਪਣੀ ਹੀ ਪਤਨੀ ਨੂੰ ਜਿਉਂਦਿਆਂ ਸਾੜ ਦਿੱਤਾ, ਅੱਗ ਲਾ ਕੇ ਜਿਉਂਦਿਆਂ ਮਾਰ ਦਿੱਤਾ। ਤਾਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ, ਪੁਲਿਸ ਮੌਕਾ ਵਾਰਦਾਤ ਤੇ ਪਹੁੰਚੀ ਹੋਈ ਹੈ। ਜਿਹੜੀ ਲਾਸ਼ ਹੈ ਉਹ ਰਾਖ ਬਣ ਚੁੱਕੀ ਹੈ, ਉਸ ਨੂੰ ਬੋਰੇ ਦੇ ਵਿੱਚ ਪਾਇਆ ਤੇ ਜਾਂਚ ਦੇ ਵਾਸਤੇ ਭੇਜ ਦਿੱਤਾ ਗਿਆ ਔਰ ਮੌਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜਾ ਮੁਲਜ਼ਮ ਹੈ ਉਸ ਨੂੰ ਫੜਨ ਦੇ ਵਾਸਤੇ ਦੱਸਿਆ ਜਾ ਰਿਹਾ ਕਿ ਟੀਮਾਂ ਦਾ ਵੀ ਗਠਨ ਕਰ ਦਿੱਤਾ ਗਿਆ ਹੈ, ਨਾਕੇਬੰਦੀ ਵੀ ਕਰ ਦਿੱਤੀ ਗਈ ਹੈ ਔਰ ਪੂਰੇ ਇਲਾਕੇ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ ਔਰ ਦਹਿਸ਼ਤ ਦਾ ਮਾਹੌਲ ਵੀ ਬਣਿਆ। ਲੋਕ ਸਹਿਮੇ ਨੇ ਕਿ ਆਖਰਕਾਰ ਅਜਿਹੀ ਵਾਰਦਾਤ ਕਿਵੇਂ ਹੋ ਸਕਦੀ ਹੈ, ਕਿਉਂਕਿ ਲੋਕਾਂ ਤੱਕ ਆਵਾਜ਼ ਤੱਕ ਨਹੀਂ ਪਹੁੰਚੀ। ਜਦੋਂ ਲੋਕ ਘਰ ਦੇ ਵਿੱਚ ਜਾਂਦੇ ਹੈ ਤਾਂ ਉਦੋਂ ਦੇਖਦੇ ਆ ਕਿ ਯਾਰ ਆ ਕੀ ਬਣਿਆ ਹੋਇਆ, ਨਾ ਕੋਈ ਲੜਾਈ ਝਗੜੇ ਦੀ ਆਵਾਜ਼ ਬਾਹਰ ਨਿਕਲੀ, ਨਾ ਕੋਈ ਚੀਕ ਚਿਹਾੜੇ ਦੀ ਆਵਾਜ਼ ਬਾਹਰ ਨਿਕਲੀ, ਕਿਉਂਕਿ ਅਕਸਰ ਜਦੋਂ ਤੁਹਾਨੂੰ ਕੋਈ ਬਲੇਟ ਵੀ ਵੱਜਦਾ ਹੈ ਜਾਂ ਵੈਸੇ ਹੀ ਤੁਹਾਡਾ ਹੱਥ ਕਿਸੇ ਗਰਮ ਚੀਜ਼ ਦੇ ਉੱਪਰ ਰੱਖਿਆ ਜਾਂਦਾ ਤਾਂ ਤੁਸੀਂ ਯਕਦਮ ਤੁਹਾਡੇ ਜਿਹੜਾ ਹਾਏ ਨਿਕਲਦੀ ਆ ਮੂੰਹ ਦੇ ਵਿੱਚੋਂ ਕਿ ਯਾਰ ਇੱਥੇ ਇਸ ਤਰੀਕੇ ਦੇ ਨਾਲ ਹੋ ਗਿਆ ਜਾਂ ਸੱਟ ਲੱਗ ਗਈ ਜਾਂ ਤੁਹਾਡਾ ਕਿਸੇ ਚੀਜ਼ ਦੇ ਉੱਪਰ, ਗਰਮ ਚੀਜ਼ ਦੇ ਉੱਪਰ ਹੱਥ ਆ ਜਾਂਦਾ। ਤਾਂ ਇੱਕ ਔਰਤ ਨੂੰ ਅੱਗ ਲਾ ਦਿੱਤੀ ਗਈ, ਚੀਕ ਤੱਕ ਨਹੀਂ ਨਿਕਲੀ, ਚੀਕ ਚਿਹਾੜਾ ਤੱਕ ਨਹੀਂ ਪਿਆ, ਕਿਸੇ ਨੂੰ ਕਾਨੋ ਕਾਨ ਖਬਰ ਨਹੀਂ ਹੋਈ। ਇੰਨੀ ਵੱਡੀ ਵਾਰਦਾਤ ਹੋ ਗਈ ਹੈ, ਔਰਤ ਨੂੰ ਜਿਉਂਦਿਆਂ ਸਾੜ ਦਿੱਤਾ ਹੈ। ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਗੱਲਬਾਤ ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਹੈ। ਭਿਆਨਕ ਮੰਜ਼ਰ ਨੂੰ ਜਦੋਂ ਲੋਕ ਡਿਸਕ੍ਰਾਈਬ ਕਰਦੇ ਆ, ਲੋਕ ਦੱਸਦੇ ਆ ਤਾਂ ਰੌਂਗਟੇ ਖੜੇ ਹੁੰਦੇ ਆ। ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਸਾਨੂੰ, ਅਸੀਂ ਘਰ ਹੀ ਸੀਗੇ, ਸਾਨੂੰ 12 ਕੁ ਵਜੇ ਲੱਗਾ ਪਤਾ ਕਿ ਇੱਥੇ ਧੂੰਆਂ ਜਿਹਾ ਨਿਕਲਣ ਡਿਆ ਵਾ।
ਤੇ ਅਸੀਂ ਬਾਹਰ ਆਏ ਆ ਤੇ ਉਹ ਕਹਿੰਦੇ ਆ ਕਿ ਇਦਾਂ ਗੱਲਬਾਤ ਹੋ ਗਈ ਆ, ਅੰਦਰ ਕੋਈ ਡੈਥ ਹੋ ਗਈ ਆ, ਇਹਨੂੰ ਅੱਗ ਲੱਗੀ ਹੋਈ ਆ, ਤੇ ਫਿਰ ਸਾਨੂੰ ਲੱਗਾ ਪਤਾ ਜੀ।
ਇਹ ਕੀ ਲੱਗਦਾ ਕਿ ਪਹਿਲਾਂ ਵੀ ਇਹਨਾਂ ਦੇ ਘਰ ਵਿੱਚ ਕੋਈ ਕਾਟੋ ਕਲੇਸ਼ ਰਹਿੰਦਾ ਸੀਗਾ ਆਪਸ ਚ?
ਇਹ ਸਾਨੂੰ, ਸਾਡਾ ਘਰ ਦੂਰ ਆ, ਇੰਨਾ ਨਹੀਂ ਸਾਨੂੰ ਪਤਾ ਇਹ ਕੀ ਗੱਲ ਹੋਈ ਆ ਕੀ ਨਹੀਂ ਹੋਈ। ਪਹਿਲਾਂ ਤਾਂ ਕੋਈ ਇਹੋ ਜਿਹੀ ਗੱਲ ਸੁਣੀ ਨਹੀਂ ਗੀ ਉੱਦਾਂ, ਤੇ ਇਹਦੇ ਬਾਰੇ ਨਹੀਂ ਸਾਨੂੰ ਪਤਾ ਜੀ।
ਸੁਣਨ ਵਿੱਚ ਆ ਰਿਹਾ ਕਿ ਗਰਭਵਤੀ ਸੀ ਵੀ ਔਰਤ।
ਉਹ ਬੱਚੀ ਪ੍ਰੈਗਨੈਂਟ ਸੀਗੀ, ਦੋ ਬੱਚੇ ਸੀਗੇ ਤੇ ਨਾਲ ਦੋ ਬੱਚੇ ਵੀ ਇਦਾਂ ਹੀ ਹੋ ਗਏ, ਆਪ ਵੀ ਇਦਾਂ ਹੀ ਸੜ ਗਈ ਆ।
ਮੰਜੇ ਨਾਲ ਬੰਨ ਕੇ ਸਾੜਿਆ ਗਿਆ?
ਮੰਜੇ ਨਾਲ ਇਦਾਂ ਹੀ ਕੋਈ, ਹਾਂਜੀ, ਹੱਥ ਬੰਨੇ ਹੋਏ ਸੀਗੇ ਜੀ, ਅਸੀਂ ਤੇ ਵੇਖਿਆ ਹੱਥ ਬੰਨੇ ਹੋਏ ਸੀ।
ਕਿੱਦਾਂ ਦੀ ਘਟਨਾ ਲੱਗਦੀ ਹੈ? ਕਿਉਂ, ਕੀ ਹੋ ਰਿਹਾ ਸਮਾਜ ਨੂੰ ਜਿਹੜਾ?
ਇਹ ਵੇਖੋ ਜੀ, ਇਹ ਬਹੁਤ ਜ਼ਿਆਦਾ ਮਾੜੀ ਗੱਲ ਆ, ਇਹੋ ਜਿਹੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ ਤੇ ਬਹੁਤ ਮਾੜੀ ਗੱਲ ਆ ਇਹ, ਤੇ ਇਦਾਂ ਨਹੀਂ ਹੋਣਾ ਚਾਹੀਦਾ ਜੀ ਇਹ।
ਉਹਨਾਂ ਨੂੰ 12 ਕੁ ਵਜੇ ਪਤਾ ਲੱਗਾ ਜਦੋਂ ਧੂੰਆਂ ਨਿਕਲਿਆ ਤੇ ਆਂਢ ਗੁਆਂਢ ਨੇ ਦੇਖਿਆ ਵੀ ਸ਼ਾਇਦ ਉੱਦਾਂ ਅੱਗ ਲੱਗੀ ਆ। ਬਾਅਦ ਚ ਪਤਾ ਲੱਗਾ ਵੀ ਬੋਡੀ ਨਹੀਂ, ਕੁਛ ਨਹੀਂ, ਆਵਾਜ਼ ਨਹੀਂ ਆਈ ਕੋਈ ਚੀਕਾਂ ਦੀ ਨਹੀਂ।
ਚੀਕਾਂ ਦੀ ਆਵਾਜ਼ ਨਹੀਂ ਕੋਈ ਆਈ?
ਰਾਤ ਸਾਡੀ ਹਵੇਲੀ ਆ, ਨਾਲ ਘਰ ਵੀ ਆ ਪਿਛਲੇ ਪਾਸੇ, ਕੋਈ ਆਵਾਜ਼ ਨਹੀਂ ਆਈ ਕੱਲ ਦੀ, ਨਾ ਅੱਜ ਆਈ ਆਵਾਜ਼, ਬਸ ਧੂੰਆਂ ਹੀ ਨਿਕਲਿਆ ਬਾਹਰ।
ਤੁਹਾਨੂੰ ਕਿਦਾਂ ਲੱਗਦਾ ਕਦੋਂ ਧੂੰਆਂ ਕਦੋਂ ਨਿਕਲਿਆ?
ਇਹ 11 12 ਦੇ ਕਰੀਬ।
ਅੱਜ ਦਿਨੇ?
ਹਾਂਜੀ।
ਤੇ ਲੱਗਦਾ ਮੰਜੇ ਨਾਲ ਬੰਨ ਬੁੰਨ ਕੇ ਸਾੜਿਆ ਗਿਆ?
ਮੰਜੇ ਦੇ ਨਾਲ ਹੱਥ ਬੰਨ ਕੇ ਤੇ ਫਿਰ ਮਤਲਬ ਅੱਗ ਲਗਾਈ ਗਈ ਬੋਡੀ ਨੂੰ, ਉੱਪਰ ਕੱਪੜੇ ਪਾ ਕੇ, ਲੱਕੜਾਂ ਵਗੈਰਾ ਸਾਰਾ ਕੁਝ।
ਯਕੀਨ ਕਰਨਾ ਔਖਾ ਹੈ।
ਬਹੁਤ ਬਹੁਤ ਮਾੜੀ ਘਟਨਾ ਜੀ, ਬਹੁਤ ਨਿੰਦਣਯੋਗ ਹੈ।
ਕਿਉਂਕਿ ਸਾਡੇ ਇਲਾਕੇ ਦੀ ਧਰਤੀ ਏਡੀ ਪਵਿੱਤਰ ਆ।
ਹਾਂਜੀ ਹਾਂਜੀ, ਗੁਰੂਆਂ ਪੀਰਾਂ ਦੀ ਧਰਤੀ ਹੈ। ਬਹੁਤ ਜ਼ੁਲਮ ਕੀਤਾ ਇਹਨੇ ਮੁੰਡੇ ਨੇ, ਬਹੁਤ ਜ਼ਿਆਦਾ ਗਲਤ ਕੀਤਾ।
ਇੱਕ ਗਰਭਵਤੀ ਔਰਤ, 6 ਮਹੀਨੇ ਦੀ ਗਰਭਵਤੀ ਸੀ, ਦੱਸਿਆ ਜਾ ਰਿਹਾ ਕਿ ਦੋ ਬੱਚੇ ਜਿਹੜੇ ਉਹਦੇ ਪੇਟ ਵਿੱਚ ਸੀ।
ਦੋ ਦੋ ਬੱਚੇ ਪੇਟ ਦੇ ਵਿੱਚ ਸੀ।
ਉਹ ਬੱਚਿਆਂ ਦਾ ਵੀ ਕੀ ਕਸੂਰ ਹੋਇਆ?
ਹਾਂਜੀ, ਬਹੁਤ ਮਾੜਾ ਕੀਤਾ ਇਹਨੇ। ਬਾਕੀ ਅਸੀਂ ਤਾਂ ਮੰਗ ਕਰਦੇ ਪ੍ਰਸ਼ਾਸਨ ਕੋਲ ਵੀ ਜਿਹੜੇ ਨਾਲ ਇਹਦੇ, ਹੁਣ ਇਕੱਲੇ ਦਾ ਕੰਮ ਨਹੀਂ ਹੈ, ਜਿਹੜੇ ਨਾਲ ਹੋਣ ਉਹ ਵੀ ਦੋਸ਼ੀ ਫੜੇ ਜਾਣ।
ਇਹ ਅੱਜ ਇਤਲਾਹ ਮਿਲੀ ਸੀਗੀ ਵੀ ਪਿੰਡ ਬੂਲੇ ਨੰਗਲ ਇੱਕ ਪਿੰਕੀ ਨਾਂ ਦੀ ਔਰਤ ਨੂੰ ਉਸਦੇ ਪਤੀ ਨੇ ਅੱਗ ਲਾ ਕੇ ਸਾੜ ਕੇ ਮਾਰ ਦਿੱਤਾ ਹੈਗਾ।
ਹੂੰ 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 ਹੂੰ
ਮੌਕੇ ਤੇ ਪੁੱਜੇ ਆ, ਮੌਕੇ ਤੇ ਲੜਕੀ ਦੇ ਵਾਰਸ ਪਿੰਡ ਕਲੇਰ ਘੁਮਾਣਾ ਤੋਂ ਪੁੱਜ ਚੁੱਕੇ ਨੇ।
ਹੂੰ
ਜੋ ਸਟੇਟਮੈਂਟ ਦਿੰਦੇ ਨੇ ਉਸ ਆਧਾਰ ਦੇ ਉੱਤੇ ਅਗਲੀ ਕਾਰਵਾਈ ਕਰ ਦਿੱਤੀ ਜਾਊ।
ਇਹ ਕੀ ਨਾਮ ਹੈਗਾ ਜੀ ਇਹਦੇ ਜਿਹੜੇ ਪਤੀ ਦਾ ਸੀਗਾ?
ਇਹਦੇ ਪਤੀ ਦਾ ਨਾਮ ਸੁਖਦੇਵ ਸਿੰਘ ਲਾਡੀ ਹੈ ਜੀ।
ਠੀਕ ਹੈ, ਤੇ ਕੀ ਕੰਮ ਕਰਦਾ ਉਹ?
ਇਹ ਮਿਹਨਤ ਦਾ ਕੰਮ ਕਰਦਾ, ਮਿਹਨਤ ਮਜ਼ਦੂਰੀ।
ਠੀਕ ਹੈ ਸਰ, ਕੋਈ ਕਾਰਨ ਪਤਾ ਲੱਗਾ ਹੁਣ ਤੱਕ ਕਿ ਸੜਨ ਦਾ?
ਕਾਰਨ ਅਜੇ ਇਨਵੈਸਟੀਗੇਸ਼ਨ ਪੁੱਜੇ ਆ, ਜਿਉਂ-ਜਿਉਂ ਗਾਂਹ ਚੱਲਦੀ ਆ ਫਿਰ ਕਲੀਅਰ ਹੋ ਜੂ।
ਹੂੰ ਠੀਕ ਹੈ, ਤੇ ਕਿੰਨਾ ਕੁ ਸਮਾਨ ਕੀ ਸੜਿਆ ਅੰਦਰ ਹੋਰ?
ਸਮਾਨ ਮੌਕੇ ਤੇ ਜਿਹੜੀ ਮੰਜੇ ਤੇ ਪਈ ਸੀ, ਮੰਜੇ ਦਾ ਵਾਣ ਸੜ ਗਿਆ, ਅੱਗੇ ਫਰਿੱਜ ਸੀਗੀ, ਇੱਕ ਬੈੱਡ ਸੀਗਾ ਛੋਟਾ ਲੱਕੜ ਦਾ, ਉਹ ਸੜ ਗਿਆ।
ਹੂੰ ਹੂੰ ਅੱਛਾ ਜੀ, ਉਹ ਸਾਰਾ ਅੰਦਰੋਂ ਸੜ ਚੁੱਕਾ ਜੀ?
ਗਰ
ਸਾਰਾ ਸਮਾਨ ਸੜ ਚੁੱਕਾ ਹੈਗਾ ਨਾ?
ਹਾਂ, ਇਹ ਸਮਾਨ ਸੜ ਗਿਆ, ਸੜ ਗਿਆ, ਸੜ ਗਿਆ।
ਔਰ ਜਿਹੜੇ ਪਰਿਵਾਰਕ ਮੈਂਬਰ ਹੈਗੇ, ਕਿੰਨਾ ਕੁ ਚਿਰ ਹੋ ਗਿਆ ਇਹਨੂੰ ਲੜਕੀ ਦੇ ਵਿਆਹ ਨੂੰ?
ਇਹਨੂੰ 2.5 ਸਾਲ ਹੋਏ ਜੀ ਯਾਰ।
ਤੇ ਇਹ ਲੜਕੀ ਪ੍ਰੈਗਨੈਂਟ ਸੀਗੀ ਜੀ?
ਹਾਂ, ਉਹਦੀ ਮਾਂ ਦੇ ਦੱਸਣ ਮੁਤਾਬਕ ਇਹ ਪ੍ਰੈਗਨੈਂਟ ਸੀ।
ਪ੍ਰੈਗਨੈਂਟ
ਤੇ ਦੋ ਬੱਚੇ ਕਹੇ ਜਾ ਰਹੇ ਟਵਿਨ ਸੀ ਅੰਦਰ, ਪਿੰਡ ਵਾਲੇ ਵੀ ਕਹਿ ਰਹੇ ਆ।
ਇਹ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ ਜੀ, ਇਹ ਤਾਂ ਉਹਦੀ ਮਾਂ ਦੇ ਦੱਸਣ ਮੁਤਾਬਕ ਹੈ।
ਜੀ।